ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਪਹੁੰਚੇ ਹਾਂ ਜੀ ਪਿੰਡ ਢੰਡ ਵਿਖੇ, ਜ਼ਿਲ੍ਹਾ ਤਰਨਤਾਰਨ ਦਾ ਪਿੰਡ ਢੰਡ ਆ, ਜਿੱਥੇ ਕਿ ਪਿਛਲੇ ਦਿਨੀ ਪਿੰਡ ਢੰਡ ਦੀ ਸਰਪੰਚੀ ਨੂੰ ਲੈ ਕੇ ਬਹੁਤ ਵੱਡਾ ਵਿਵਾਦ ਚੱਲ ਰਿਹਾ ਸੀ ਕਿ ਇੱਕ ਧਿਰ ਵੱਲੋਂ ਜਿੱਤਿਆ ਜਿੱਤ ਦਾ ਨੌ ਨੰਬਰ ਸਰਟੀਫਿਕੇਟ ਵੀ ਦਿੱਤਾ ਗਿਆ ਵਾ, ਪਰ ਉਹਨਾਂ ਨੂੰ ਅਜੇ ਤੱਕ ਸਰਟੀਫਿਕੇਟ ਮੁਹੱਈਆ ਨਹੀਂ ਕਰਵਾਇਆ ਗਿਆ। ਸੋ ਬਲਜੀਤ ਕੌਰ ਇੱਥੋਂ ਦੇ ਜੋ ਸਰਪੰਚੀ ਦੀ ਚੋਣਾਂ ਲੜ ਰਹੇ ਸੀ, ਉਹਨਾਂ ਵੱਲੋਂ ਉਹ ਵੀ ਸਾਡੇ ਕੋਲ ਅੱਜ ਮੌਜੂਦ ਹੈ। ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਕੀ ਸਾਰਾ ਗੱਲਬਾਤ ਆ ਔਰ ਕੀ ਕਾਰਨ ਰਹੇ ਕਿ ਸਰਟੀਫਿਕੇਟ ਕਿਉਂ ਨਹੀਂ ਮੁਹੱਈਆ ਕਰਵਾਇਆ ਗਿਆ। ਹਾਂਜੀ, ਕੀ ਨਾ ਜੀ?
ਬਲਜੀਤ ਕੌਰ।
ਜੋ ਪਿਛਲੇ ਦਿਨੀ ਸਰਪੰਚੀ ਚੋਣਾਂ ਨੂੰ ਲੈ ਕੇ ਵਿਵਾਦ ਹੈ, ਕੀ ਸਾਰੀ ਗੱਲਬਾਤ ਹੈ ਤੇ ਕੀ ਜੀ?
ਸਰ, ਚੋਣਾਂ ਤੇ ਸਾਡੀਆਂ ਬਹੁਤ ਵਧੀਆ ਹੋਈਆਂ ਸੀ।
ਹਾਂਜੀ।
ਪਰ ਸਾਨੂੰ ਨੌ ਨੰਬਰ ਫਾਰਮ ਦਿੱਤਾ ਗਿਆ ਜਿੱਤ ਦਾ, ਸਾਨੂੰ ਸਰਟੀਫਿਕੇਟ ਨਹੀਂ ਦਿੱਤਾ ਗਿਆ ਅਜੇ ਤੱਕ।
ਅਜੇ ਤੱਕ ਸਰਟੀਫਿਕੇਟ ਮੁਹੱਈਆ ਨਹੀਂ ਹੋਇਆ ਜੀ?
ਹਾਂਜੀ।
ਕੀ ਕਾਰਨ ਹੈ ਜਿਹੜੇ ਸਰਟੀਫਿਕੇਟ ਮੁਹੱਈਆ ਨਹੀਂ ਹੋਇਆ ਅਜੇ ਤੱਕ?
ਸਰ, ਪਤਾ ਨਹੀਂ ਕੀ ਕਾਰਨ ਆ, ਬਾਕੀ ਅਸੀਂ ਜਿੱਤ ਵਧੀਆ ਕੀਤੀ ਆ, ਕੋਈ ਲੜਾਈ ਝਗੜਾ ਨਹੀਂ ਅਤੇ ਬਹੁਤ ਵਧੀਆ ਵੋਟਾਂ ਪਈਆਂ ਵਾ। ਪਤਾ ਨਹੀਂ ਕੀ ਕਾਰਨ, ਉਹ ਤਾਂ ਹੁਣ ਉਹਨਾਂ ਨੂੰ ਹੀ ਪਤਾ ਹੋਵੇਗਾ।
ਕੀ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਅਸੀਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਜਿੱਤ ਦਾ ਨੌ ਨੰਬਰ ਫਾਰਮ ਦਿੱਤਾ ਗਿਆ ਵਾ, ਸਾਨੂੰ ਸਰਟੀਫਿਕੇਟ ਵੀ ਜਲਦੀ ਤੋਂ ਜਲਦੀ ਮੁਹੱਈਆ ਕਰਵਾਇਆ ਜਾਵੇ।
ਕੀ ਨਾ ਜੀ?
ਅਵਤਾਰ ਸਿੰਘ।
ਅਵਤਾਰ ਸਿੰਘ ਜੀ, ਜੋ ਪਿੰਡ ਢੰਡ ਵਿਖੇ ਪੰਚਾਇਤੀ ਚੋਣਾਂ ਨੂੰ ਲੈ ਕੇ ਵਿਵਾਦ ਚੱਲ ਰਿਹਾ, ਪਿਛਲੇ ਸਮੇਂ ਤੋਂ ਹੀ ਚੱਲੇ ਗਿਆ, ਇਹਨਾਂ ਕਾਨਫਰੰਸ ਵੀ ਕੀਤੀ ਆ, ਪਰ ਅਜੇ ਤੱਕ ਕੋਈ ਪ੍ਰਸ਼ਾਸਨ ਨੇ ਇਹਨਾਂ ਦਾ ਕੋਈ ਨਹੀਂ ਸੁਣਵਾਈ ਕੀਤੀ।
ਹਾਂਜੀ,
ਕੀ ਕਹਿਣਾ ਚਾਹੁੰਦੇ?
ਕਹਿਣ ਵਾਸਤੇ ਕੁਛ ਰਹਿ ਨਹੀਂ ਗਿਆ ਜੀ। ਬਾਕੀ ਐਦੋਂ ਧੱਕਾ ਹੋ ਨਹੀਂ ਸਕਦਾ ਜਿੰਨਾ ਧੱਕਾ ਇਹਨਾਂ ਗਰੀਬਾਂ ਨਾਲ ਹੋਇਆ। ਇੰਨਾ ਧੱਕਾ ਨਹੀਂ ਸਾਰੇ ਪਿੰਡ ਨਾਲ ਹੋਇਆ, ਪਿੰਡ ਨਾਲ ਧੱਕਾ ਹੋਇਆ, ਪਿੰਡ ਦੇ ਸਾਰੇ ਦੇ ਕੰਮ ਖਲੋਤੇ ਆ, ਇਕੱਲੀ ਇਹਨਾਂ ਦੀ ਗੱਲ ਨਹੀਂ।
ਹਾਂਜੀ।
ਇਹ ਤੇ ਐਦੋਂ ਕਹਿਣ ਵਾਲੇ ਕੁਛ ਰਹਿ ਨਹੀਂ ਗਿਆ ਜੀ। ਇਹ ਤੇ ਸ਼ਰਮ ਆਉਣੀ ਚਾਹੀਦੀ ਆ ਮਤਲਬ ਇਹ ਪ੍ਰਸ਼ਾਸਨ ਨੂੰ ਸਾਰੇ ਨੂੰ ਤੇ ਜਿਹੜੀ ਸਾਡੀ ਮੌਜੂਦਾ ਜਿਹੜੀ ਇਸ ਵੇਲੇ ਸਰਕਾਰ ਆ।
ਸੱਤਰਾਂ ਸਾਲਾਂ ਤੋਂ ਰਵਾਇਤੀ ਪਾਰਟੀਆਂ ਆਉਂਦੀਆਂ ਵੀ ਰਹੀਆਂ ਜੀ, ਇਲੈਕਸ਼ਨ ਵੀ ਹੁੰਦੇ ਰਹੇ, ਇਹਨਾਂ ਦਾ ਕੀ ਬਦਲਾਅ ਵੇਖਿਆ ਜੀ?
ਬਦਲਾਅ ਕੁਛ ਹੱਦ ਤੱਕ ਮੈਂ ਜਿਵੇਂ ਪਹਿਲੋਂ ਵੀ ਮਤਲਬ ਇਹ ਗੱਲ ਕਹਿ ਰਿਹਾ ਬਈ ਜਿਹੜੀਆਂ ਸੜਕਾਂ ਸੀ, ਇਮਾਨਦਾਰੀ ਵੱਲੋਂ ਕੋਈ ਸ਼ੱਕ ਨਹੀਂ ਸੀ। ਮੈਂ ਆਪਣੀ ਜ਼ਿੰਦਗੀ 'ਚ ਇਹੋ ਜਿਹੀ ਵਧੀਆ ਸੜਕ ਬਣਦੀ ਨਹੀਂ ਵੇਖੀ। ਤਿੰਨ ਤਿੰਨ ਲੇਅਰਾਂ ਢੰਡ ਪਿੰਡ ਤੋਂ ਪੰਜ ਚਾਰ ਸੜਕਾਂ ਜਿਹੜੀਆਂ ਚਾਰ ਚੁਫੇਰੇ ਬਣੀਆਂ, ਉਹਨਾਂ ਦੇ ਤਿੰਨ ਤਿੰਨ ਲੇਅਰ ਚੜ੍ਹੀਆਂ ਢਾਈ ਢਾਈ ਤਿੰਨ ਤਿੰਨ ਇੰਚ ਦੀਆਂ, ਮਤਲਬ ਅੱਠ ਅੱਠ ਸੱਤ ਸੱਤ ਇੰਚ ਤੱਕ ਜਿਹੜੀ ਬਜਰੀ ਪਈ ਆ, ਮੈਂ ਆਪਣੀ ਜ਼ਿੰਦਗੀ 'ਚ ਪੈਂਦੀ ਨਹੀਂ ਵੇਖੀ। ਪਰ ਜਿੰਨਾ ਨਰਕ ਜਿਹੜਾ ਪੰਚਾਇਤੀ ਇਲੈਕਸ਼ਨ 'ਚ ਹੋਇਆ, ਜਿਹੜਾ ਜਿੰਨੇ ਜਿੰਨਾ ਘਾਣ ਵਰਕਰਾਂ ਦਾ ਆ, ਇੰਨਾ ਵੀ ਮੈਂ ਹੁੰਦਾ ਨਹੀਂ ਵੇਖਿਆ ਕਿਤੇ।
ਇੱਕ ਜਿੱਥੇ ਹੁਣ ਨਗਰ ਕੌਂਸਲ ਦੀਆਂ ਚੋਣਾਂ ਤਰਨਤਾਰਨ ਜ਼ਿਲ੍ਹੇ ਦੀਆਂ ਹੋਈਆਂ, ਉੱਥੇ ਵੀ ਉੱਥੇ ਆਜ਼ਾਦ ਜਿਹੜੇ ਉਮੀਦਵਾਰ ਜਿੱਤੇ ਆ, ਉਹ ਵੀ ਨਾ ਪਹਿਲਾਂ ਆਮ ਆਦਮੀ ਪਾਰਟੀ ਦੇ ਵਲੰਟਰੀ ਸੀ, ਉਹਨਾਂ ਵਿੱਚ ਕੰਮ ਕਰ ਰਹੇ ਸੀ, ਪਰ ਉਹਨਾਂ ਨੇ ਉਹ ਪਾਰਟੀ ਦੇ ਉਲਟੀ ਖਲੋ ਗਏ ਆ।
ਇਹ ਟ੍ਰੇਲਰ ਆ। ਇਹ ਮੈਂ ਗੱਲ ਕਰਦਾ ਵੀ ਇਹ ਨਾ ਜਿਹੜਾ ਆਉਣ ਵਾਲੇ ਸਮੇਂ ਦਾ ਭਵਿੱਖ ਦੀ ਤਸਵੀਰ ਆਏ, ਆਉਣ ਵਾਲੇ ਸਮੇਂ 'ਚ ਕੀ ਹੋਣ ਵਾਲਾ, ਆਉਣ ਵਾਲੀ ਜਿਹੜੀ ਸਾਡੀ ਵਿਧਾਨ ਸਭਾ ਦੀ ਇਲੈਕਸ਼ਨ ਹੋਣੀ ਆ, ਉਹਦੀ ਸੇਮ ਇਹ ਜਿਹੜੀ ਉਹ ਤਸਵੀਰ, ਇੱਕ ਛੋਟੀ ਤਸਵੀਰ ਪੇਸ਼ ਕੀਤੀ ਆ, ਬਿਲਕੁਲ ਇਹੋ ਹੀ ਹੋਣਾ। ਜਿੰਨੇ ਬਹੁਤ ਤਕਲੀਫ ਪਾਈ ਜਾ ਰਹੀ ਆ, ਜਿਹੜੇ ਪੱਕੇ ਵਰਕਰ ਸੀ ਉਹਨਾਂ 'ਚ ਬਹੁਤ ਤਕਲੀਫ ਪਾਈ ਜਾ ਰਹੀ ਆ, ਜਿਹੜੇ ਨਵੇਂ ਕੱਲ੍ਹ ਮਿਲੇ ਆ ਜਿਹੜੇ, ਹੁਣ ਮੈਂ ਨਹੀਂ ਕਹਿੰਦਾ, ਮਤਲਬ ਜਿਹੜੇ ਪੈਸੇ ਦੇ ਕੇ ਜਿਹੜਾ ਜਿਨ੍ਹਾਂ ਨੇ ਆਪਣਾ ਸਾਰੇ ਕੰਮ ਪੈਸਿਆਂ ਨਾਲ ਜਿਹੜੇ ਕਰਾ ਲਏ, ਇਹਨਾਂ ਹੱਦਾਂ ਤੋੜ ਦਿੱਤੀਆਂ, ਜਿਹੜੀਆਂ ਭ੍ਰਿਸ਼ਟਾਚਾਰ ਦੀਆਂ ਹੱਦਾਂ ਜਿਹੜੀਆਂ ਨਾ ਜਿਵੇਂ ਉਹ ਕਰ ਲਈਆਂ।
ਹਾਂਜੀ।
ਮਤਲਬ ਆਉਣ ਵਾਲੇ ਸਮੇਂ 'ਚ ਬਹੁਤ ਮੁਸ਼ਕਲ ਹੋਣ ਵਾਲਾ ਜਿਹੜਾ ਆਮ ਆਦਮੀ ਪਾਰਟੀ ਨੂੰ ਇਹਦੇ ਵਾਸਤੇ। ਜਦੋਂ ਕਿ ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ ਅੱਜ ਵੀ, ਪਰ ਮੈਨੂੰ ਤਕਲੀਫ ਹੁੰਦੀ ਅੰਦਰੋਂ। ਮੈਂ ਭਗਵੰਤ ਮਾਨ ਦਾ ਬਹੁਤ ਜਿਹੜਾ ਉਹ ਸਪੋਰਟਰ ਸਾਂ, ਕੇਜਰੀਵਾਲ ਦਾ ਸਪੋਰਟਰ ਸਾਂ, ਉਹਨਾਂ ਦੇ ਜਿਹੜੀਆਂ ਨੀਤੀਆਂ ਮੈਂ ਉਹਨਾਂ ਨੂੰ ਚੰਗਾ ਸਮਝਦਾ ਹਾਂ, ਪਰ ਆਹ ਨੀਤੀਆਂ ਪਤਾ ਨਹੀਂ ਉਹਨਾਂ ਕਦੋਂ ਬਣਾਈਆਂ, ਕਿਵੇਂ ਬਣਾਈਆਂ ਜਾਂ ਕਿਹਨੂੰ ਪੁੱਛ ਕੇ ਬਣਾਈਆਂ, ਕਿਹਦੀ ਸਲਾਹ ਨਾਲ ਬਣਾਈਆਂ, ਇਹਦੇ ਬਾਰੇ ਬਹੁਤ ਔਖਾ ਕੰਮ ਆ। ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਕੋਈ ਗੜਬੜ ਜ਼ਰੂਰ ਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਅਜੇ ਵੀ ਬਿਆਨ ਆ ਰਿਹਾ ਕਿ ਅਸੀਂ ਜਿਹੜੇ ਸਾਡੇ ਵਲੰਟੀਅਰ ਹੈ ਉਹਨਾਂ ਨੂੰ ਉੱਪਰ ਖੜਨਾ ਚਾਹੁੰਦੇ ਹਾਂ।
ਪਤਾ ਨਹੀਂ ਕਦੋਂ ਖੜਨਾ, ਇੱਕ ਵਾਰੀ ਇੰਨਾ ਦੱਬ ਦਿੱਤਾ ਥੱਲੇ। ਅਸੀਂ ਐਸ ਢੰਡ ਪਿੰਡ ਦੀ ਮੈਂ ਗੱਲ ਕਰਦਾ, ਦਾਲ ਚੋਂ ਇੱਕ ਦਾਣਾ ਹੀ ਟੋਹੀ ਦਾ, ਸਾਰੀ ਦਾਲ ਨਹੀਂ ਵੇਖੀ ਦੀ।
ਹਾਂਜੀ।
ਇਹਨੂੰ ਵੇਖ ਕੇ ਹਿਸਾਬ ਲਾਇਆ ਜਾਂਦਾ, ਜਿੰਨਾ ਸਾਡੇ ਪਿੰਡ ਜਿਹੜੇ ਬੰਦੇ ਸਾਡੇ ਰੋੜੇ ਖਾਧੇ, ਜਿੰਨਾ ਰੋੜੇ ਮਾਰੇ, ਜਿਹੜੇ ਇਲੈਕਸ਼ਨ 'ਚ ਸਾਡੇ ਨਾਲ ਜਿੰਨਾ ਕੋ ਅਸੀਂ ਛਿੱਤਰ ਮਾਰੇ ਖਾਧੇ ਜਿੰਨਾ ਕੋਲੋਂ, ਉਹ ਬੰਦਿਆਂ ਨੂੰ ਅੱਗੇ ਲਾ ਦਿੱਤਾ। ਐਦੋਂ ਹੋਰ ਮਾੜੀ ਕੀ ਹੋਣੀ ਆ? ਐਦੋਂ ਵਰਕਰਾਂ ਨੂੰ ਕਿਹੜਾ ਇਹ ਅੱਜ ਜਿਹੋ ਜਿਹਾ ਆਹ ਤਾਂ ਚੁੱਕਿਆ ਨਾ ਵਰਕਰਾਂ ਨੂੰ, ਜੇ ਇਸ ਤਰ੍ਹਾਂ ਹੀ ਗਾਂਹ ਹੁੰਦਾ ਰਿਹਾ ਤੇ ਬਹੁਤ ਇਹ ਝੰਡੇ ਚੜ੍ਹ ਜਾਣਗੇ ਆਮ ਆਦਮੀ ਪਾਰਟੀ ਦੇ।
ਪਹਿਲੀਆਂ ਸਰਕਾਰਾਂ ਸਹੀ ਸੀ ਕਿ ਹੁਣ ਵਾਲੀਆਂ?
ਵੇਖੋ, ਸਰਕਾਰ ਹਰ ਬੰਨੇ ਕਿਤੇ ਨਾ ਕਿਤੇ ਉਹਨਾਂ ਦੀਆਂ ਗੱਲਾਂ ਸੁਣਦੇ ਸਾਂ ਪਹਿਲੀਆਂ ਸਰਕਾਰਾਂ ਦੀਆਂ, ਅਤੇ ਅਸੀਂ ਇਹਦੇ ਨਾਲ ਰਲੇ ਹਾਂ। ਅਸੀਂ ਭਗਵੰਤ ਮਾਨ ਤੋਂ ਬਹੁਤ ਖੁਸ਼ ਹਾਂ। ਮੈਂ ਦੱਸਿਆ ਵੀ ਕੁਛ ਕੰਮ ਜਿਹੜੇ ਭ੍ਰਿਸ਼ਟਾਚਾਰ ਤੋਂ, ਜਿਹੜੇ ਸੜਕਾਂ ਦਾ ਕੰਮ, ਨਹਿਰਾਂ ਦਾ ਕੰਮ, ਹੋਰ ਕੰਮ ਬੜੇ ਚੰਗੇ ਕੰਮ ਹੋਏ, ਪਰ ਆਹ ਜਿਹੜੀ ਇਲੈਕਸ਼ਨ ਵੇਲੇ ਜਿਹੜੀ ਧਾਂਦਲੀ ਹੋਈ ਆ, ਇਹ ਨਹੀਂ ਸੀ ਹੋਣੀ ਚਾਹੀਦੀ। ਇਹ ਤੇ ਬਿਲਕੁਲ ਹੀ ਜਿਹੜੇ ਨਾ ਇਹਨੂੰ ਛਿੱਕੇ ਟੰਗ ਦਿੱਤਾ ਸਾਰੇ ਕਾਨੂੰਨਾਂ ਨੂੰ। ਔਰ ਆਹ ਜਿਹੜਾ ਢੰਡ ਪਿੰਡ ਦਾ ਮਸਲਾ ਆ, ਇਹ ਗਰੀਬਾਂ ਨਾਲ ਧੱਕਾ, ਇੱਕ ਬੰਦੇ ਸਦੀਆਂ ਤੋਂ ਥੱਲੇ ਲੱਗੇ ਆ ਰਹੇ ਤੇ ਹੁਣ ਉਹਨੂੰ ਛਿੱਤਰਾਂ ਨਾਲ ਥੱਲੇ ਲਾਇਆ ਜਾ ਰਿਹਾ। ਇਹ ਸਾਰਾ ਪ੍ਰਸ਼ਾਸਨ, ਮੈਂ ਕਹਾਂ ਜੇ ਮੇਰੇ ਕੋਲ ਸ਼ਬਦ ਨਹੀਂ ਮੈਂ ਵਰਤਣਾ ਚਾਹੁੰਦਾ, ਵੀ ਜਿਹੜਾ ਕਿ ਗਰੀਬਾਂ ਨੂੰ ਥੱਲੇ ਲਾਉਣ ਵਾਸਤੇ ਸਾਰਿਆਂ ਨੇ ਆਪਣੇ ਆਪ ਜਿਹੜਾ ਸਮਝੌਤਾ ਕਰ ਲਿਆ ਵੀ ਇਹਨਾਂ ਨੂੰ ਆਪਾਂ ਅੱਗੇ ਨਹੀਂ ਆਉਣ ਦੇਣਾ। ਆਹ ਗੱਲ ਜੀ।
ਇਹ ਸਨ ਸਾਡੇ ਪਿੰਡ ਢੰਡ ਦੇ ਹੀ ਮੋਹਤਬਾਰ ਸੱਜਣ ਔਰ ਮੈਂਬਰ ਸਾਹਿਬ ਵੀ ਨੇ। ਇਹਨਾਂ ਨੇ ਆਮ ਆਦਮੀ ਪਾਰਟੀ ਵਿੱਚ ਵੀ ਕੰਮ ਕੀਤਾ ਵਾ, ਪਰ ਆਮ ਆਦਮੀ ਪਾਰਟੀ ਤੋਂ ਖੁਸ਼ ਵੀ ਨੇ, ਪਰ ਜਿਹੜੀ ਪੰਚਾਇਤੀ ਚੋਣਾਂ ਨੂੰ ਲੈ ਕੇ
ਮੇਰਾ ਨਾਂ ਜੀ ਸੂਬੇਦਾਰ ਭੁਪਿੰਦਰ ਸਿੰਘ, ਆਮ ਆਦਮੀ ਪਾਰਟੀ ਜਨਰਲ ਸਕੱਤਰ ਪੰਜਾਬ ਐਕਸ ਸਰਵਿਸਮੈਨ ਵਿੰਗ ਦਾ ਮੈਂ ਪ੍ਰਧਾਨ ਹਾਂ ਜੀ।
ਹੂੰ ਹੂੰ ਜੋ ਪਿੰਡ ਢੰਡ ਦੀ ਸਰਪੰਚੀ ਨੂੰ ਲੈ ਕੇ ਵਿਵਾਦ ਚੱਲ ਰਿਹਾ ਜੀ, ਕੀ ਇਹ ਸਾਰਾ ਕਾਰਨ ਤੇ ਕੀ?
ਵੀਰ ਜੀ, ਇਸ ਬਾਰੇ ਤੇ ਪ੍ਰਸ਼ਾਸਨ ਦਾ ਇੰਨਾ ਧੱਕੇਸ਼ਾਹੀ ਕੀਤੀ ਜਿੰਨੀ ਕਹਿ ਨਹੀਂ ਸਕਦੇ, ਕਿਉਂਕਿ ਮੈਂ ਵੀ ਚਾਹੁੰਦਾ ਸਾਂ ਕਿ ਮੈਂ ਸਭ ਤੋਂ ਸੀਨੀਅਰ ਵਰਕਰ ਆਮ ਆਦਮੀ ਪਾਰਟੀ ਦਾ, ਜਿਹਨੇ ਇਸ ਇਲਾਕੇ ਦੇ ਅੰਦਰ ਪਾਰਟੀ ਨੂੰ ਖੜ੍ਹਾ ਕੀਤਾ, ਜਿਸ ਟਾਈਮ 'ਤੇ ਕੋਈ ਬੰਦਾ ਤੁਰਦਾ ਨਹੀਂ ਸੀ, ਉਸ ਟਾਈਮ 'ਤੇ ਅਸੀਂ ਇਕੱਲੇ ਇਕੱਲੇ ਘਰ 'ਚੋਂ ਜਾ ਕੇ, ਇਕੱਲੇ ਇਕੱਲੇ ਪਿੰਡ 'ਚ ਜਾ ਕੇ ਵਰਕਰ ਖੜ੍ਹੇ ਕੀਤੇ ਅਤੇ ਜੋ ਮੇਰੇ ਪਿੰਡ ਦੇ ਨਾਲ ਧਾਂਦਲੀ ਹੋਈ ਆ, ਮੈਂ ਇਹਦਾ ਬਿਆਨ ਕਰ ਹੀ ਨਹੀਂ ਸਕਦਾ।
ਹੂੰ ਹੂੰ ਹਾਂਜੀ।
ਮੈਂ ਇਹ ਕਹਿਣਾ ਚਾਹੁੰਦਾ ਵਾਂ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਮਾਨ ਸਾਹਿਬ ਨੂੰ ਵੀ ਮਾਨ ਸਾਹਿਬ, ਆਪਣੇ ਜਿਹੜੇ ਵਰਕਰਾਂ ਨੇ ਮਿਹਨਤ ਕਰਕੇ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਕੀਤਾ, ਉਹਨਾਂ ਨੂੰ ਦੇਖੋ। ਤੁਸੀਂ ਤਗੜੇ ਬੰਦਿਆਂ ਨੂੰ ਨਾ ਦੇਖੋ, ਪੈਸੇ ਵਾਲਿਆਂ ਨੂੰ ਨਾ ਦੇਖੋ, ਜਿਹੜੇ ਬੰਦਿਆਂ ਨੇ ਪਾਰਟੀ ਖੜ੍ਹੀ ਕੀਤੀ ਆ, ਆਪਣੀ ਤਿਲ ਫੁੱਟ ਆਪਣੀ ਕਮਾਈ ਦੇ ਵਿੱਚੋਂ ਮਿਹਨਤ ਕਰਕੇ ਪੈਸੇ ਖਰਚ ਕੇ ਅਤੇ ਪਾਰਟੀ ਖੜ੍ਹੀ ਕੀਤੀ ਆ, ਉਹਨਾਂ ਨੂੰ ਤੁਸੀਂ ਕਹਿੰਦੇ ਅਸੀਂ ਜਾਣਦੇ ਨਹੀਂ ਗੇ।
ਹੂੰ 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 ਹੂੰ
ਕਿਉਂਕਿ ਮੈਂ ਤੇਰ੍ਹਾਂ ਦੇ ਵਿੱਚ ਆਮ ਆਦਮੀ ਪਾਰਟੀ ਜੁਆਇਨ, ਮਨਜਿੰਦਰ ਸਿੰਘ ਲਾਲਪੁਰਾ ਜਿਹੜੇ ਐਮ ਐਲ ਏ ਨੇ ਖਡੂਰ ਸਾਹਿਬ ਤੋਂ, ਉਹਨਾਂ ਦੇ ਨਾਲ ਅਸੀਂ ਜੁਆਇੰਟ ਹੋ ਕੇ ਅਤੇ ਪਾਰਟੀ ਨੂੰ ਤਰਨਤਾਰਨ ਹਲਕਾ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ, ਯਾਨੀ ਕਿ ਅਲੱਗ-ਅਲੱਗ ਥਾਵਾਂ 'ਤੇ ਜਾ ਕੇ ਅਤੇ ਪਾਰਟੀ ਖੜ੍ਹੀ ਕੀਤੀ।
ਹਾਂਜੀ।
ਅਤੇ ਅੱਜ ਦੇ ਨਵੇਂ ਵਿਧਾਇਕ ਆਣ ਕੇ ਜਿਹੜੇ ਸੋਲਾਂ 'ਚ ਸਤਾਰਾਂ 'ਚ ਆਣ ਕੇ ਵਿਧਾਇਕ ਬਣ ਗਏ, ਉਹ ਆਂਦੇ ਵੀ ਸਾਨੂੰ ਪਤਾ ਹੀ ਨਹੀਂ ਵੀ ਪਾਰਟੀ ਕਿਹਨੇ ਖੜ੍ਹੀ ਕੀਤੀ।
ਕੀ ਕਾਰਨ ਲੱਗਦੇ ਆ ਕਿ ਜੋ ਜਿਹੜੇ ਨਾਲ ਤੁਰੇ ਸੀ ਉਹਨਾਂ ਨੂੰ ਛੱਡ ਕੇ ਤੇ ਦੂਸਰੇ ਜਿਹੜੇ ਅਗਾੜੀ ਆ ਰਹੇ?
ਕਾਰਨ ਕੀ ਲੱਗਦੇ ਤੁਹਾਨੂੰ ਪਤਾ ਹੀ, ਸਮਝ ਆਪੇ ਹੀ ਆਉਂਦੀ ਆ ਵੀ ਜਿਹੜੇ ਨਵੇਂ ਬੰਦੇ ਸੀ, ਜਿਨ੍ਹਾਂ ਨੇ ਪਹਿਲਾਂ ਪੰਜਾਬ ਨੂੰ ਲੁੱਟ ਕੇ ਖਾਧਾ, ਉਹੀ ਹੀ ਫੇਰ ਰਲ ਗਏ।
ਹਾਂਜੀ।
ਉਹਨਾਂ ਉਸੇ ਗਰਾਂਡਾਂ ਦੇ ਵਿੱਚੋਂ ਲੱਖਾਂ ਹੀ ਰੁਪਈਆ ਦੇ ਕੇ ਅਤੇ ਪ੍ਰਸ਼ਾਸਨ ਖਰੀਦ ਲਏ। ਵਿੱਚੇ ਹੀ ਸਾਡੇ ਪ੍ਰਸ਼ਾਸਨ ਵਾਲੇ ਹੱਕਦਾਰ ਵੀ ਸੀ, ਪਾਰਟੀ ਦੇ ਵੀ ਹੱਕਦਾਰ ਸੀ।
ਹਾਂਜੀ।
ਮਾਨ ਸਾਹਿਬ 'ਤੇ ਅਸੀਂ ਬਹੁਤ ਖੁਸ਼ ਹਾਂ ਕਿ ਜੋ ਮਾਨ ਸਾਹਿਬ ਕੰਮ ਕਰ ਰਿਹਾ ਸੀ, ਬਹੁਤ ਵਧੀਆ ਕੰਮ ਕਰ ਰਿਹਾ ਵਾ, ਅੱਜ ਵੀ ਉਹ ਵਧੀਆ ਕੰਮ ਕਰ ਰਿਹਾ। ਪਰ ਜਿਹੜੀ ਸਾਡੇ ਇਲਾਕੇ ਔਰ ਸਾਡੇ ਪਿੰਡ ਦੇ ਵਿੱਚ ਧਾਂਦਲੀ ਹੋਈ, ਅਸੀਂ ਇਹਦੇ ਤੋਂ ਬੇਖੁਸ਼ ਹਾਂ। ਕਿਉਂ ਕਿ ਜਦੋਂ ਸਾਨੂੰ ਕਿਹਾ ਗਿਆ ਕਿ ਤੁਹਾਡਾ ਪਿੰਡ ਐਸੀ ਆ, ਅਸੀਂ ਅਸੀਂ ਆਖਿਆ ਵੀ ਐਸੀ ਆ ਤੇ ਐਸੀਆਂ ਦਾ ਵੀ ਹੱਕ ਬਣਦਾ, ਕਿਉਂਕਿ ਦੋ ਵਾਰਾਂ ਤੇ ਜਨਰਲ ਰਹਿ ਚੁੱਕਾ ਸੀ।
ਹਾਂਜੀ। ਹਾਂਜੀ।
ਰਾਤੋਂ ਰਾਤ ਉਹ ਜਨਰਲ ਤੋਂ ਐਸੀ ਤੋਂ ਜਨਰਲ ਹੋਇਆ, ਪੈਸੇ ਦੇ ਕੇ ਕਰਵਾਇਆ, ਉੱਦਾਂ ਤੇ ਨਹੀਂ ਕਰਵਾਇਆ,
ਹਾਂਜੀ।
ਐਸੀ ਤੋਂ ਜਨਰਲ ਕਰਾਇਆ। ਅਸੀਂ ਸਾਡੇ ਨਾਲ ਪਹਿਲਾਂ ਹੀ ਮੁੰਡਾ ਪਾਰਟੀ 'ਚ ਚੱਲਿਆ ਸੀ, ਅਸੀਂ ਆਪਣਾ ਐਸੀ ਬੰਦਾ ਖੜ੍ਹਾ ਕੀਤਾ ਸੀ, ਅਸੀਂ ਆਪਣਾ ਸਟੈਂਡ ਪੂਰਾ ਖੜ੍ਹਾ ਰੱਖਿਆ ਵੀ ਜੇ ਅਸੀਂ ਐਸੀ ਨੂੰ ਖੜ੍ਹਾ ਕਰ ਚੁੱਕੇ ਹਾਂ ਤੇ ਅਸੀਂ ਐਸੀ ਨੂੰ ਹੀ ਇਲੈਕਸ਼ਨ ਲੜਾਉਣੀ ਆ, ਅਸੀਂ ਆਪ ਨਹੀਂ ਖੜ੍ਹਨੀ।
ਹੂੰ ਹੂੰ
ਪਰ ਐਸੀ ਖੜ੍ਹਿਆ ਵੀ, ਜਿੱਤਿਆ ਵੀ, ਜਿੱਤਣ ਦੇ ਬਾਵਜੂਦ ਵੀ ਸਾਡੀ ਅੱਡੀ ਨਹੀਂ ਲੱਗਣ ਦਿੱਤੀ ਸਾਡੇ ਐਮ ਐਲ ਏ ਸਾਹਿਬ ਨੇ।
ਇਲੈਕਸ਼ਨ ਤੋਂ ਪਹਿਲਾਂ ਕੋਈ ਐਮ ਐਲ ਏ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੋਵੇ ਤੁਹਾਡੀ ਬ ਖਿਲਾਰਨ ਦੇ ਵਿੱਚ ਜਾਂ ਕੋਈ?
ਇਲੈਕਸ਼ਨ ਤੋਂ ਪਹਿਲਾਂ ਕੋਈ ਐਮ ਐਲ ਏ ਸਾਹਿਬ ਨਾਲ ਗੱਲ ਨਹੀਂ ਹੋਈ ਸਾਡੀ, ਖਿਲਾਰ ਤੋਂ ਕੋਈ ਨਹੀਂ, ਨਾ ਉਹਨਾਂ ਨੇ ਪੁੱਛਿਆ ਗਿਆ ਸਾਨੂੰ ਵੀ ਕਿਹੜਾ ਬੰਦਾ ਖੜ੍ਹਾ ਕਰਨਾ ਜੇ।
ਹਾਂਜੀ।
ਹਾਂ, ਪਹਿਲਾਂ ਮੀਟਿੰਗ ਕੀਤੀ ਸੀ ਇਲੈਕਸ਼ਨ ਤੋਂ ਪਹਿਲਾਂ, ਜਦੋਂ ਸਰਪੰਚੀ ਦੀ ਮੀਟਿੰਗ ਆ, ਉਦੋਂ ਇਸੇ ਹੀ ਮੁੰਡੇ ਦੇ ਘਰ ਮੀਟਿੰਗ ਇਹਨੇ ਕਰਾਈ, ਦੋ ਤਿੰਨ ਹਜ਼ਾਰ ਬੰਦਾ ਇਕੱਠਾ, ਦੋ ਤਿੰਨ ਸੌ ਬੰਦਾ ਇਕੱਠਾ ਕਰਕੇ ਤੇ ਮੀਟਿੰਗ ਕਰਾਈ ਗਈ ਤੇ ਦੱਸਿਆ ਗਿਆ ਵੀ ਇਹਨੂੰ ਆਪਾਂ ਸਰਪੰਚ ਖਿਲਾਰਨਾ, ਕਿਉਂਕਿ ਐਰਕੀ ਐਸਸੀ ਦੀ ਵਾਰੀ ਆ। ਉਹੀ ਕੰਮ ਹੋਇਆ, ਅਸੀਂ ਉਹਨੂੰ ਹੀ ਖੜਾ ਕੀਤਾ, ਪਰ ਸਾਡੀ ਕਿਸੇ ਨੇ ਮੰਨੀ ਨਹੀਂ। ਹੁਣ ਵੀ ਤੁਸੀਂ ਦੇਖ ਲਓ ਵੀ ਸਾਨੂੰ ਪੰਜ ਮਹੀਨੇ ਹੋ ਗਏ ਇਲੈਕਸ਼ਨ ਹੋਈ ਨੂੰ, ਅਸੀਂ ਧੱਕੇ ਖਾਂਦੇ ਫਿਰ ਰਹੇ ਹਾਂ, ਦਰ ਦਰ ਧੱਕੇ ਖਾਂਦੇ ਫਾਰ ਫਿਰਦੇ ਹਾਂ। ਪਰ ਅਸੀਂ ਮਾਨ ਸਾਹਿਬ ਨੂੰ ਇੱਕੋ ਬੇਨਤੀ ਕਰਦੇ ਹਾਂ ਕਿ ਮਾਨ ਸਾਹਿਬ, ਸਾਡੀ ਆਵਾਜ਼ ਵੀ ਸੁਣੋ। ਅਸੀਂ ਕੀ ਗੱਲ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨਹੀਂ? ਅੱਜ ਵੀ ਨੁਮਾਇੰਦੇ ਹਾਂ, ਹਰ ਇੱਕ ਮੀਟਿੰਗ 'ਚ ਜਾਂਦੇ ਹਾਂ, ਹਰ ਇੱਕ ਪਾਰਟੀ ਅਟੈਂਡ ਕਰਦੇ ਹਾਂ। ਕੀ ਉਹ ਉਹ ਸਾਡੇ ਤੋਂ ਜ਼ਿਆਦਾ ਹੋ ਗਏ ਨੇ? ਜੇ ਐਮ ਐਲ ਏ ਬਣ ਗਏ ਤੇ ਉਹ ਖੁਦਾ ਥੋੜ੍ਹਾ ਬਣ ਗਏ ਨੇ। ਐਮ ਐਲ ਏ ਵੀ ਤਾਂ ਪਾਰਟੀ ਨੇ ਕੱਢੇ ਨੇ। ਕਿਉਂ ਨਹੀਂ ਤੁਸੀਂ ਸਾਡੀ ਸੁਣ ਰਹੇ? ਇਸ ਬੰਦੇ ਨੇ ਮਿਹਨਤ ਕਰਕੇ ਲੋਕਾਂ ਦੇ ਘਰ ਘਰ ਜਾ ਕੇ ਤੇ ਆਪਣੀ ਇਲੈਕਸ਼ਨ ਜਿੱਤੀ ਆ, ਕਿਉਂ ਨਹੀਂ ਇਹਨੂੰ ਸਰਟੀਫਿਕੇਟ ਦਿੱਤਾ ਜਾ ਰਿਹਾ? ਇਹਨੂੰ ਸਰਟੀਫਿਕੇਟ ਦਿਓ।
ਅਗਰ ਸਰਟੀਫਿਕੇਟ ਨਹੀਂ ਮੁਹੱਈਆ ਕਰਵਾਉਂਦੇ ਤਾਂ ਕੀ ਅਗਲਾ ਰਣਨੀਤੀ ਕੀ ਹੋਊਗੀ?
ਅਸੀਂ ਤੇ ਇਹੋ ਬੇਨਤੀ ਕਰਦੇ ਹਾਂ ਕਿ ਕਿਉਂਕਿ ਜੇ ਸਰਟੀਫਿਕੇਟ ਸਾਨੂੰ ਨਹੀਂ ਦਿੰਦੇ, ਸਤਾਰਾਂ ਤਰੀਕ ਨੂੰ ਧਰਨਾ ਰੱਖਿਆ ਵਾ, ਡੀ ਸੀ ਸਾਹਿਬ ਦਾ ਘਿਰਾਓ ਕਰਾਂਗੇ
ਠੀਕ ਹੈ।
ਤੇ ਡੀ ਸੀ ਸਾਹਿਬ ਨੂੰ ਪੁੱਛਾਂਗੇ ਵੀ ਕਿਉਂ ਨਹੀਂ ਦੇ ਰਹੇ। ਅਸੀਂ ਤੇ ਇਹੋ ਕਰ ਸਕਦੇ ਹਾਂ ਤੇ ਪਾਰਟੀ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਮਾਨ ਸਾਹਿਬ, ਸਭ ਤੋਂ ਪੁਰਾਣੇ ਵਰਕਰ ਆ, ਸਾਡੀ ਸੁਣੀ ਜਾਵੇ। ਜੇ ਸਾਨੂੰ ਤੁਸੀਂ ਇੰਨਾ ਖਰਾਬ ਕੀਤਾ ਤੇ ਤੁਸੀਂ ਆ ਤਰਨਤਾਰਨ ਦੀ ਨਗਰ ਕੌਂਸਲ ਦੀ ਇਲੈਕਸ਼ਨ ਵੇਖੀ ਆ, ਉਹ ਜਿੰਨੇ ਵਲੰਟੀਅਰ ਆ ਆਜ਼ਾਦ ਜਿੱਤੇ ਨੇ, ਜਿੰਨੇ ਵਲੰਟੀਅਰ ਆ ਆਜ਼ਾਦ ਜਿੱਤੇ ਨੇ।
ਹਾਂਜੀ।
ਕਿਉਂ ਆਜ਼ਾਦ ਜਿੱਤੇ ਨੇ? ਕਿਉਂਕਿ ਉਹਨਾਂ ਦੀ ਵੋਟ ਹੈਗੀ ਸੀ। ਤੁਸੀਂ ਵੋਟ ਤੁਸੀਂ ਟਿਕਟਾਂ ਨਹੀਂ ਦਿੱਤੀਆਂ ਉਹਨਾਂ ਨੂੰ, ਤੁਸੀਂ ਟਿਕਟਾਂ ਪੈਸੇ ਵਾਲਿਆਂ ਨੂੰ ਦਿੱਤੀਆਂ। ਫਿਰ ਤੁਸੀਂ ਆਖੋਗੇ ਵੀ ਸਾਨੂੰ ਸਬੂਤ ਦਿਓ।
ਹਾਂਜੀ।
ਸਬੂਤ ਤੇ ਤੁਹਾਨੂੰ ਦਿਸ ਗਿਆ, ਇਲੈਕਸ਼ਨ ਦੇ ਵਿੱਚ ਹੀ ਦਿਸ ਗਿਆ ਵਾ। ਅਜੇ ਦੋ ਸਾਲ ਪਏ ਆ। ਮਾਨ ਸਾਹਿਬ, ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਜੇ। ਅਸੀਂ ਤੇ ਇਹੋ ਤੁਹਾਨੂੰ ਆਨੇ ਆ ਵੀ ਬੜੇ ਵਧੀਆ ਆਮ ਆਦਮੀ ਪਾਰਟੀ ਕੰਮ ਕਰ ਰਹੀ ਆ, ਮਾਨ ਸਾਹਿਬ ਬਹੁਤ ਸੱਚੇ ਬੰਦੇ ਨੇ, ਪਰ ਪਾਰਟੀ ਮਾੜੀ ਨਹੀਂ, ਵਿੱਚ ਕੁਝ ਟੋਭੇ ਮਾੜੇ ਨੇ, ਇਹਨਾਂ ਨੂੰ ਸਿੱਧਿਆ ਕੀਤਾ ਜਾਵੇ। ਇਹੋ ਹੀ ਤੁਹਾਡੇ ਅਗਾੜੀ ਬੇਨਤੀ ਆ ਕਿ ਸਾਡਾ ਸਾਨੂੰ ਜਲਦੀ ਤੋਂ ਜਲਦੀ ਸਾਡੇ ਸਰਪੰਚ ਨੂੰ ਸਰਟੀਫਿਕੇਟ ਮੁਹੱਈਆ ਕਰਾਇਆ ਜਾਵੇ, ਕਿਉਂਕਿ ਸਾਡੇ ਪਿੰਡ ਦੇ ਕੰਮ ਰੁਕੇ ਨੇ, ਉਹ ਕੰਮ ਕਰਾਏ ਜਾਣ, ਕਿਉਂਕਿ ਅਸੀਂ ਕੰਮਾਂ ਤੋਂ ਵਾਂਝੇ ਫਿਰ ਰਹੇ ਹਾਂ। ਅੱਜ ਸਾਰਾ ਪਿੰਡ ਇਕੱਠਾ ਵਾ, ਸਾਰਾ ਸਰਪੰਚ ਦੇ ਪਿੱਛੇ ਨੇ, ਕਿਉਂਕਿ ਸਰਪੰਚ ਜਿੱਤਿਆ, ਸਰਪੰਚ ਮੋਹਤਬਰ ਆ, ਅਸੀਂ ਸਾਰੇ ਉਹਦੇ ਨਾਲ ਆ।
ਹਾਂਜੀ।
ਕਿਉਂ ਨਹੀਂ ਸਾਡੇ ਪਿੰਡ ਨੂੰ ਸਰਟੀਫਿਕੇਟ ਦਿੱਤਾ ਜਾ ਰਿਹਾ? ਸਾਡੇ ਕੰਮ ਕਿਉਂ ਰੁਕੇ ਨੇ? ਮਾਨ ਸਾਹਿਬ ਨੂੰ ਇਹ ਬੇਨਤੀ ਕਰਦੇ ਵੀ ਸਾਨੂੰ ਇਹ ਫਤਵਾ ਦੇ ਰਹੇ ਜੇ, ਜੇ ਅਸੀਂ ਪਾਰਟੀ ਖੜੀ ਕਰਤੀ ਤਾਂ ਸਾਨੂੰ ਇਹ ਫਤਵਾ ਦੇ ਰਹੇ ਜੇ, ਕਿਉਂ ਨਹੀਂ ਸਾਡੇ ਪਿੰਡ ਦਾ ਵਿਕਾਸ ਕਰ ਰਹੇ?
ਹਾਂਜੀ।
ਤੁਹਾਨੂੰ ਤਾਂ ਸਗੋਂ ਵੱਧ ਵਿਕਾਸ ਕਰਾਉਣਾ ਚਾਹੀਦਾ ਸੀ ਮਾਨ ਸਾਹਿਬ। ਹਲਕੇ ਦੇ ਅੰਦਰ ਟੋਟਲੀ ਦਸ ਬਾਰਾਂ ਵਰਕਰ ਨੇ ਪੂਰੇ ਤਰਨਤਾਰਨ ਹਲਕੇ ਦੇ ਅੰਦਰ, ਜਿਨ੍ਹਾਂ ਨੂੰ ਕਿਸੇ ਵੀ ਵਰਕਰ ਨੂੰ ਸੁਣਿਆ ਨਹੀਂ ਗਿਆ। ਉਹ ਬਾਰਾਂ ਤੇਰਾਂ ਵਰਕਰ ਜਿਹੜੇ ਨੇ ਸਰ ਪਹਿਲਾਂ ਸ਼ੁਰੂ 'ਚ ਤੇਰਾਂ ਚੌਦਾਂ 'ਚ ਸਰਕਲ ਇੰਚਾਰਜ ਰਹੇ ਨੇ, ਅੱਜ ਉਹ ਵੱਧ ਵੱਖ-ਵੱਖ ਅਹੁਦਿਆਂ 'ਤੇ ਆ। ਕੋਈ ਜ਼ਿਲ੍ਹਾ ਪ੍ਰਧਾਨ ਆ, ਕੋਈ ਕਿਸਾਨ ਵਿੰਗ ਦਾ ਵਾ, ਕੋਈ ਐਕਸ ਸਰਵਿਸਮੈਨ ਵਿੰਗ ਦਾ ਵਾ, ਕੋਈ ਸੁਣਵਾਈ ਨਹੀਂ ਗੀ। ਤੁਸੀਂ ਇੱਕ ਵਾਰ ਤਰਨਤਾਰਨ ਆਓ, ਤਰਨਤਾਰਨ ਆਣ ਕੇ ਮੀਟਿੰਗ ਕਰੋ ਪੁਰਾਣੇ ਵਲੰਟੀਅਰਾਂ ਨਾਲ, ਕੀ ਉਹ ਕੰਮ ਨਹੀਂ ਕਰਦੇ? ਸਿਰਫ ਐਮ ਐਲ ਏ ਸਾਹਿਬ ਤੁਹਾਨੂੰ ਮਿਲਦੇ ਆ, ਉਹ ਆਂਦੇ ਜੀ ਉਹ ਤਾਂ ਕੰਮ ਹੀ ਨਹੀਂ ਕਰਦੇ। ਐਮ ਐਲ ਏ ਸਾਹਿਬ ਨੇ ਦੇਖਿਆ ਜਾਂ ਜ਼ਿਲ੍ਹਾ ਪ੍ਰਧਾਨ ਨੂੰ ਪੁੱਛਿਆ ਜਾਵੇ
ਹਾਂਜੀ।
ਬੜੇ ਸਾਡੇ ਸਤਿਕਾਰਯੋਗ ਆ ਜ਼ਿਲ੍ਹਾ ਪ੍ਰਧਾਨ ਗੁਰਵਿੰਦਰ ਸਿੰਘ ਜੀ ਬਹਿੜਵਾਲ, ਬਹੁਤ ਵਧੀਆ ਉਹਨਾਂ ਹਲਕੇ 'ਚ ਕੰਮ ਕਰ ਰਹੇ ਨੇ, ਜ਼ਿਲ੍ਹੇ 'ਚ ਕੰਮ ਕਰ ਰਹੇ ਨੇ, ਪੂਰੇ ਪੰਜਾਬ ਦੇ ਅੰਦਰ ਕੰਮ ਕਰ ਰਹੇ ਨੇ। ਉਹਨਾਂ ਨੂੰ ਪੁੱਛਿਆ ਜਾਵੇ ਵੀ ਕਿਹੜੇ ਵਲੰਟੀਅਰ ਆ, ਤੁਸੀਂ ਕਿਉਂ ਨਹੀਂ ਸੁਣਦੇ? ਮਾਨ ਸਾਹਿਬ, ਸਤਾਈ 'ਚ ਇਲੈਕਸ਼ਨ ਹੋਣੀ ਆ, ਜੇ ਤੁਸੀਂ ਨਹੀਂ ਇੱਦਾਂ ਦੇਖੋਗੇ ਤੇ ਵਲੰਟੀਅਰ ਤੁਹਾਡੇ ਨਾਲ ਕਿੰਨਾ ਕੁ ਚਿਰ ਖੜਨਗੇ? ਨਹੀਂ ਖੜਨਗੇ।
ਹਾਂਜੀ।
ਹਾਂ, ਅਸੀਂ ਤੇ ਨਹੀਂ ਜਾਵਾਂਗੇ ਕਿਤੇ, ਆਮ ਆਦਮੀ ਪਾਰਟੀ ਦੇ ਰਵਾਂਗੇ, ਪਰ ਲੋਕਾਂ ਨਹੀਂ ਵੋਟਾਂ ਪਾਉਣੀਆਂ ਭਾਜੀ। ਜਿਹੜਿਆਂ ਬੰਦਿਆਂ ਨੂੰ ਅਸੀਂ ਪਹਿਲਾਂ ਲਾਰਾ ਲਾਇਆ, ਉਹ ਕਿੱਦਾਂ ਸਾਨੂੰ ਵੋਟ ਦੇ ਦੇਣਗੇ ਜੇ ਅਸੀਂ ਲੋਕਾਂ ਦੇ ਕੰਮ ਨਹੀਂ ਕਰਾਂਗੇ? ਇਹੋ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਦਾ ਸਰਪੰਚ ਦਾ ਸਰਟੀਫਿਕੇਟ ਮੁਹੱਈਆ ਕਰਾਇਆ ਜਾਵੇ ਜਲਦੀ ਤੋਂ ਜਲਦੀ। ਇਹ ਤੁਹਾਨੂੰ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸੋ ਇਹ ਸਨ ਪੰਚਾਇਤ ਮੈਂਬਰ ਪਿੰਡ ਢੰਡ ਵਿਖੇ। ਇਹਨਾਂ ਵੱਲੋਂ ਵੀ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕੀਤੀ ਗਈ ਆ ਕਿ ਉਹਨਾਂ ਨੂੰ ਜਿੱਤ ਦਾ ਸਰਟੀਫਿਕੇਟ ਜਲਦ ਤੋਂ ਜਲਦ ਮੁਹੱਈਆ ਕਰਵਾਈ ਜਾਵੇ। ਅਗਰ ਜਿੱਤ ਦਾ ਸਰਟੀਫਿਕੇਟ ਨਹੀਂ ਮੁਹੱਈਆ ਕਰਾਉਂਦੇ ਕਿ ਉਹਨਾਂ ਦਾ ਸਤਾਰਾਂ ਤਰੀਕ ਨੂੰ ਇੱਕ ਡੀਸੀ ਦਫ਼ਤਰ ਤਰਨਤਾਰਨ ਵਿਖੇ ਜੋ ਕਿ ਧਰਨਾ ਪ੍ਰਦਰਸ਼ਨ ਔਰ ਰੋਸ ਵਜੋਂ ਸਾਰਾ ਪਿੰਡ ਉੱਥੇ ਮੁਜ਼ਾਹਰਾ ਕਰੇਗਾ। ਸੋ ਧੰਨਵਾਦ। ਮੈਂ ਅੰਮ੍ਰਿਤਪਾਲ ਸਿੰਘ, ਕੈਮਰਾਮੈਨ ਸਹੋਤਾ ਦੇ ਨਾਲ। ਧੰਨਵਾਦ।